ਹੈਲੋ ਬੱਚਿਓ, ਅੱਜ ਆਪਾਂ ਲੈ ਕੇ ਆਏ ਹਾਂ ਅੱਧਕ ਦੀ ਮਾਤਰਾ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਪਏ ਹੋ ਆਪਣੀਆਂ ਵੀਡੀਓ ਨੂੰ ਤੇ ਇਸੇ ਤਰ੍ਹਾਂ ਹੀ ਪਿਆਰ ਦੇਣਾ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਸਾਰੀਆਂ ਤੁਸੀਂ ਦੇਖ ਸਕਦੇ ਹੋ ਸੈਕਿੰਡ ਕਲਾਸ ਦੀ। ਇਹ ਹੁਣ ਆਪਾਂ ਅੱਧਕ ਦੀ ਮਾਤਰਾ ਲੈ ਕੇ ਆਏ ਹਾਂ। ਐੜੇ ਅੱਧਕ ਖੱਖਾ ਅੱਖ, ਐੜੇ ਅੱਧਕ ਥੱਥਾ ਹੱਥ, ਮੰਮੇ ਅੱਧਕ ਝੱਜਾ ਮੱਝ, ਕੱਕੇ ਅੱਧਕ ਦੱਦਾ ਕੱਦ, ਪੱਪੇ ਅੱਧਕ ਖੱਖੇ ਕੰਨਾ ਖਾ ਪੱਖਾ, ਰਾਰੇ ਅੱਧਕ ਸੱਸੇ ਕੰਨਾ ਸਾ ਰੱਸਾ, ਚੱਚੇ ਅੱਧਕ ਕੱਕੇ ਬਿਹਾਰੀ ਕੀ ਚੱਕੀ, ਵਵਵੇ ਅੱਧਕ ਛੱਛੇ ਬਿਹਾਰੀ ਛੀ ਵੱਛੀ, ਕੱਕੇ ਅੱਧਕ ਚੱਚੇ ਬਿਹਾਰੀ ਚੀ ਕੱਚੀ, ਦੱਦੇ ਔਂਕੜ ਉੱਤੇ ਅੱਧਕ ਧੱਦਾ ਦੁੱਧ, ਪੱਪੇ ਔਂਕੜ ਉੱਤੇ ਅੱਧਕ ਤੱਤਾ ਪੁੱਤ, ਰਾਰੇ ਔਂਕੜ ਉੱਤੇ ਅੱਧਕ ਖੱਖਾ ਰੁੱਖ, ਲੱਲੇ ਅੱਧਕ ਕੱਕਾ ਡਾੜਾ ਲੱਕੜ, ਮੰਮੇ ਅੱਧਕ ਛੱਛਾ ਰਾਰਾ ਮੱਛਰ, ਬੱਬੇ ਅੱਧਕ ਦੱਦਾ ਲੱਲਾ ਬੱਦਲ, ਛੱਛੇ ਅੱਧਕ ਪੱਪਾ ਡਾੜਾ ਛੱਪੜ, ਪੱਪੇ ਅੱਧਕ ਥੱਥਾ ਰਾਰਾ ਪੱਥਰ, ਢੱਡੇ ਅੱਧਕ ਕੱਕਾ ਨਾਣਾ ਢੱਕਣ, ਮੰਮੇ ਸਿਹਾਰੀ ਉੱਤੇ ਅੱਧਕ ਤੱਤਾ ਰਾਰਾ ਮਿੱਤਰ, ਤੱਤੇ ਸਿਹਾਰੀ ਉੱਤੇ ਅੱਧਕ ਤੱਤਾ ਰਾਰਾ ਤਿੱਤਰ, ਬੱਬੇ ਅੱਧਕ ਕੱਕਾ ਰਾਰੇ ਬਿਹਾਰੀ ਬੱਕਰੀ, ਰਾਰੇ ਅੱਧਕ ਖੱਖਾ ਡਾੜੇ ਬਿਹਾਰੀ ਰੱਖੜੀ, ਫੱਫੇ ਔਂਕੜ ਉੱਤੇ ਅੱਧਕ ਫੱਫਾ ਡਾੜਾ ਫੁੱਫੜ, ਪੱਪੇ ਔਂਕੜ ਉੱਤੇ ਅੱਧਕ ਤੱਤਾ ਰਾਰਾ ਪੁੱਤਰ, ਐੜੇ ਅੱਧਕ ਖੱਖਾ ਅੱਖ, ਐੜੇ ਅੱਧਕ ਥੱਥਾ ਹੱਥ, ਮੰਮੇ ਅੱਧਕ ਝੱਜਾ ਮੱਝ, ਗੱਗੇ ਅੱਧਕ ਦੱਦਾ ਕੱਦ, ਪੱਪੇ ਅੱਧਕ ਖੱਖੇ ਕੰਨਾ ਪੱਖਾ, ਰਾਰੇ ਅੱਧਕ ਸੱਸੇ ਕੰਨਾ ਰੱਸਾ, ਚੱਚੇ ਅੱਧਕ ਕੱਕੇ ਬਿਹਾਰੀ ਚੱਕੀ, ਵਵਵੇ ਅੱਧਕ ਛੱਛੇ ਬਿਹਾਰੀ ਵੱਛੀ, ਕੱਕੇ ਅੱਧਕ ਚੱਚੇ ਬਿਹਾਰੀ ਕੱਚੀ, ਦੱਦੇ ਔਂਕੜ ਉੱਤੇ ਅੱਧਕ ਧੱਦਾ ਦੁੱਧ, ਪੱਪੇ ਔਂਕੜ ਉੱਤੇ ਅੱਧਕ ਤੱਤਾ ਪੁੱਤ, ਰਾਰੇ ਔਂਕੜ ਉੱਤੇ ਅੱਧਕ ਖੱਖਾ ਰੁੱਖ, ਲੱਲੇ ਅੱਧਕ ਕੱਕਾ ਡਾੜਾ ਲੱਕੜ, ਮੰਮੇ ਅੱਧਕ ਛੱਛਾ ਰਾਰਾ ਮੱਛਰ, ਬੱਬੇ ਅੱਧਕ ਦੱਦਾ ਲੱਲਾ ਬੱਦਲ, ਛੱਛੇ ਅੱਧਕ ਪੱਪਾ ਡਾੜਾ ਛੱਪੜ, ਪੱਪੇ ਅੱਧਕ ਥੱਥਾ ਰਾਰਾ ਪੱਥਰ, ਢੱਡੇ ਅੱਧਕ ਕੱਕਾ ਨਾਣਾ ਢੱਕਣ, ਮੰਮੇ ਸਿਹਾਰੀ ਉੱਤੇ ਅੱਧਕ ਤੱਤਾ ਰਾਰਾ ਮਿੱਤਰ, ਤੱਤੇ ਸਿਹਾਰੀ ਉੱਤੇ ਅੱਧਕ ਤੱਤਾ ਰਾਰਾ ਤਿੱਤਰ, ਬੱਬੇ ਅੱਧਕ ਕੱਕਾ ਰਾਰੇ ਬਿਹਾਰੀ ਬੱਕਰੀ, ਰਾਰੇ ਅੱਧਕ ਖੱਖਾ ਡਾੜੇ ਐੜੀ ਰੱਖੜੀ, ਫੱਫੇ ਔਂਕੜ ਉੱਤੇ ਅੱਧਕ ਫੱਫਾ ਡਾੜਾ ਫੁੱਫੜ, ਪੱਪੇ ਔਂਕੜ ਉੱਤੇ ਅੱਧਕ ਤੱਤਾ ਰਾਰਾ ਪੁੱਤਰ। ਜੇ ਤੁਹਾਨੂੰ ਇਹ ਸਾਰੀਆਂ ਆਉਂਦੀਆਂ ਨੇ ਫਿਰ ਤਾਂ ਠੀਕ ਹੈ, ਆਪਾਂ ਲਾਈਨ ਡਿਕਟੇਸ਼ਨ ਪੜ੍ਹਦੇ ਹਾਂ, ਅਤੇ ਜੇ ਤੁਹਾਨੂੰ ਨਹੀਂ ਆਉਂਦੀਆਂ ਤਾਂ ਤੁਸੀਂ ਦੋ ਤਿੰਨ ਵਾਰੀ ਇਹਨੂੰ ਇੱਕ ਵਾਰੀ ਹੋਰ ਰੀਡਿੰਗ ਕਰ ਲਓ ਅਤੇ ਫਿਰ ਲਾਈਨ ਡਿਕਟੇਸ਼ਨ ਪੜ੍ਹਿਆ ਜੇ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਫਿਰ ਹੋ ਜਾਣ ਰਿਵਾਈਸ। ਅਤੇ ਹੁਣ ਆਪਾਂ ਚਲੋ ਅੱਗੇ ਪੜ੍ਹਦੇ ਹਾਂ ਲਾਈਨ ਡਿਕਟੇਸ਼ਨ, ਅਤੇ ਚਲੋ ਸ਼ੁਰੂ ਕਰਦੇ ਹਾਂ ਲਾਈਨ ਡਿਕਟੇਸ਼ਨ। ਸੱਸੇ ਅੱਧਕ ਜੱਜਾ ਨਾਣਾ ਸੱਜਣ, ਐੜਾ ਤੱਤੇ ਲਾਵਾਂ ਤੇ ਅਤੇ, ਗੱਗੇ ਅੱਧਕ ਜੱਜਾ ਨਾਣਾ ਗੱਜਣ, ਦੱਦੇ ਓੜਾ ਵਵਵੇ ਲਾਵਾਂ ਦੋਵੇਂ, ਪੱਪੇ ਅੱਧਕ ਕੱਕੇ ਲਾਵਾਂ ਕੇ ਪੱਕੇ, ਮੰਮੇ ਸਿਹਾਰੀ ਉੱਤੇ ਅੱਧਕ ਤੱਤਾ ਰਾਰਾ ਮਿੱਤਰ, ਹਾਹਾ ਨੰਨਾ ਹਨ, ਸੱਜਣ ਅਤੇ ਗੱਜਣ ਦੋਵੇਂ ਪੱਕੇ ਮਿੱਤਰ ਹਨ। ਊੜੇ ਔਂਕੜ ਹਾਹਾ ਨੰਨੇ ਕੰਨਾ ਨਾ ਉਹਨਾਂ, ਦੱਦੇ ਲਾਵਾਂ ਦੇ, ਘੱਗਾ ਰਾਰਾ ਘਰ, ਕੱਕੇ ਓੜਾ ਲੱਲਾ ਕੋਲ, ਈੜੀ ਸਿਹਾਰੀ ਉੱਤੇ ਅੱਧਕ ਕੱਕਾ ਇੱਕ, ਵੱਵੇ ਅੱਧਕ ਡੱਡੇ ਕੰਨਾ ਡਾ ਵੱਡਾ, ਛੱਛੇ ਅੱਧਕ ਪੱਪਾ ੜਾੜਾ ਛੱਪੜ, ਹਾਹੇ ਦੁਲਾਵਾਂ ਹੈ। ਉਹਨਾਂ ਦੇ ਘਰ ਕੋਲ ਇੱਕ ਛੱਪੜ, ਵੱਡਾ ਛੱਪੜ ਹੈ। ਬੱਬੇ ਅੱਧਕ ਦੱਦਾ ਲੱਲਾ ਬੱਦਲ, ਬੱਬਾ ਰਾਰਾ ਸੱਸਾ ਨਾਨਾ ਬਰਸਨ, ਨੰਨੇ ਕੰਨਾ ਲੱਲਾ ਨਾਲ, ਛੱਛੇ ਅੱਧਕ ਪੱਪਾ ੜਾੜਾ ਛੱਪੜ, ਨੰਨੇ ਅੱਧਕ ਕੱਕਾ ਊੜਾ ਕੋ ਨੱਕੋ, ਨੰਨੇ ਅੱਧਕ ਕੱਕਾ ਨੱਕ, ਭੱਬਾ ਰਾਰਾ ਭਰ, ਜੱਜੇ ਕੰਨਾ ਦੱਦੇ ਕੰਨਾ ਦਾ ਜਾਂਦਾ ਹੈ। ਬੱਦਲ ਬਰਸਣ ਨਾਲ ਛੱਪੜ ਨੱਕੋ ਨੱਕ ਭਰ ਜਾਂਦਾ ਹੈ। ਸੱਸੇ ਅੱਧਕ ਜੱਜਾ ਨਾਣਾ ਸੱਜਣ, ਐੜੇ ਤੱਤੇ ਲਾਵਾਂ ਤੇ ਅਤੇ, ਗੱਗੇ ਅੱਧਕ ਜੱਜਾ ਨਾਣਾ ਗੱਜਣ, ਦੱਦੇ ਬਿਹਾਰੀ ਐੜੇ ਕੰਨਾ ਦੀਆਂ, ਮੰਮੇ ਅੱਧਕ ਝੱਜੇ ਕੰਨਾ ਝਾ ਮੱਝਾਂ, ਛੱਛੇ ਅੱਧਕ ਪੱਪਾ ੜਾੜਾ ਛੱਪੜ, ਵੱਵੇ ਨੂੰ ਸਿਹਾਰੀ ਉੱਤੇ ਅੱਧਕ ਚੱਚਾ ਵਿੱਚ, ਤੱਤਾ ਰਾਰਾ ਤਰ, ਰਾਰਾ ਹਾਹੇ ਨੂੰ ਬਿਹਾਰੀ ਐੜੇ ਕੰਨਾ ਉੱਤੇ ਬਿੰਦੀ ਰਹੀਆਂ ਹਾਹਾ ਨੰਨਾ ਹਨ। ਸੱਜਣ ਅਤੇ ਗੱਜਣ ਦੀਆਂ ਮੱਝਾਂ ਛੱਪੜ ਵਿੱਚ ਤਰ ਰਹੀਆਂ ਹਨ। ਈੜੀ ਸਿਹਾਰੀ ਆਹਾ ਏ, ਮੰਮੇ ਅੱਧਕ ਝੱਜੇ ਕੰਨਾ ਜਾ ਮੱਝਾਂ, ਬੱਬਾ ਆਹੇ ਔਂਕੜ ਤੱਤਾ ਬਹੁਤ, ਦੱਦੇ ਔਂਕੜ ਉੱਤੇ ਅੱਧਕ ਧੱਦਾ ਦੁੱਧ, ਦੱਦੇ ਸਿਹਾਰੀ ਉੱਤੇ ਟਿੱਪੀ, ਦੱਦੇ ਬਿਹਾਰੀ ਐੜੇ ਕੰਨਾ ਦਿੰਦੀਆਂ ਹਨ। ਇਹ ਮੱਝਾਂ ਬਹੁਤ ਦੁੱਧ ਦਿੰਦੀਆਂ ਹਨ। ਇੱਕ ਵਾਰੀ ਆਪਾਂ ਲਾਈਨਾਂ ਸਿੱਧੀਆਂ ਰੀਡ ਕਰ ਲੈਂਦੇ ਹਾਂ ਤੇ ਤੁਸੀਂ ਦੋ ਤਿੰਨ ਵਾਰ ਵੇਖ ਸਕਦੇ ਹੋ ਜੇ ਤੁਹਾਨੂੰ ਚੰਗੀ ਤਰ੍ਹਾਂ ਹਾਲੇ ਨਹੀਂ ਯਾਦ ਹੋਈਆਂ, ਤੇ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਜਾਣ। ਸੱਜਣ ਅਤੇ ਗੱਜਣ ਦੋਵੇਂ ਪੱਕੇ ਮਿੱਤਰ ਹਨ। ਉਹਨਾਂ ਦੇ ਘਰ ਕੋਲ ਇੱਕ ਵੱਡਾ ਛੱਪੜ ਹੈ। ਬੱਦਲ ਬਰਸਣ ਨਾਲ ਛੱਪੜ ਨੱਕੋ ਨੱਕ ਭਰ ਜਾਂਦਾ ਹੈ। ਸੱਜਣ ਅਤੇ ਗੱਜਣ ਦੀਆਂ ਮੱਝਾਂ ਛੱਪੜ ਵਿੱਚ ਤਰ ਰਹੀਆਂ ਹਨ। ਇਹ ਮੱਝਾਂ ਬਹੁਤ ਦੁੱਧ ਦਿੰਦੀਆਂ ਹਨ। ਤੁਸੀਂ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀਆਂ ਲੱਗਦੀਆਂ? ਜੇ ਵਧੀਆ ਲੱਗਦੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰੋ ਆਪਦੇ ਕਲਾਸ ਫਰੈਂਡਸ ਨਾਲ। ਤੇ ਇੱਕ ਗੱਲ ਹੋਰ ਕਿ ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਕਿਸ ਟੌਪਿਕ ਤੇ ਵੀਡੀਓ ਚਾਹੀਦੀਆਂ ਨੇ, ਆਪਾਂ ਉਸ ਟੌਪਿਕ ਤੇ ਵੀਡੀਓ ਲੈ ਆਵਾਂਗੇ। ਠੀਕ ਹੈ, ਜੇ ਤੁਹਾਨੂੰ ਕੋਈ ਵੀ ਸਿਲੇਬਸ ਨਹੀਂ ਪ ਆਉਂਦਾ, ਉਹ ਆਪਾਂ ਨੂੰ ਦੱਸ ਸਕਦੇ ਜੀ, ਆਪਾਂ ਉਹਦੇ ਤੇ ਵੀਡੀਓ ਲੈ ਆਵਾਂਗੇ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।